ਹਾਂਜੀ, Nawanshahr Doaba YouTube channel ਤੇ ਤੁਸੀਂ ਜਾਣਦੇ ਆ ਕਿ ਅਸੀਂ ਲੋਕ ਮੁੱਦੇ ਜੋ ਹੁੰਦੇ ਆ ਅਕਸਰ ਹੀ ਲੈ ਕੇ ਆਉਂਦੇ ਹੈਗੇ ਆ। ਤੇ ਮੇਰੀ ਕਈ ਸਰਪੰਚਾਂ ਪੰਚਾਂ ਨਾਲ ਗੱਲਬਾਤ ਹੋਈ ਹੈਗੀ ਆ। ਮੈਂ ਮਹਿਕਮੇ ਦੇ ਜੋ ਵਾਟਰ ਸਪਲਾਈ ਦੇ ਜੇਈ ਸਾਹਿਬ ਹੈਗੇ ਆ, ਉਹਨਾਂ ਨਾਲ ਵੀ ਕੰਟੈਕਟ ਕਰ ਚੁੱਕਾ ਆ, ਅੱਜ ਹੀ ਕੀਤਾ। ਦੇਖੋ, ਪੰਚਾਇਤਾਂ ਜਿਹੜੀਆਂ ਆ ਉਹ ਨਵੀਆਂ ਬਣੀਆਂ ਆ। ਹੁਣ ਤੁਸੀਂ ਦੇਖੋ ਕਿ ਸਰਪੰਚ, ਪੰਚ ਤੇ ਪੰਚਾਇਤਾਂ ਬਣੀਆਂ ਨੂੰ ਕਿੰਨਾ ਸਮਾਂ ਹੋ ਗਿਆ ਹੈਗਾ ਆ, ਪਰ ਉਹ ਕੁਝ ਕੰਮ ਨਹੀਂ ਕਰ ਸਕਦੀਆਂ। ਲੋਕ ਉਹਨਾਂ ਨੂੰ ਕਹਿ ਰਹੇ ਹੈਗੇ ਕਿ ਤੁਸੀਂ ਕੰਮ ਨਹੀਂ ਕਰ ਰਹੇ ਹੈਗੇ। ਹੁਣ ਦੇਖੋ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਵਾਟਰ ਸਪਲਾਈ ਦੀਆਂ ਜਿਹੜੀਆਂ ਕਮੇਟੀਆਂ ਪੰਚਾਇਤ ਦੇ ਅੰਡਰ ਵਿੱਚ ਆਉਂਦੀਆਂ ਆ, ਲੇਕਿਨ ਨਵਾਂ ਸ਼ਹਿਰ ਜਿਹੜਾ ਆ, ਨਵਾਂ ਸ਼ਹਿਰ ਦਾ ਜਿਹੜਾ ਵਾਟਰ ਸਪਲਾਈ ਦਾ ਮਹਿਕਮਾ ਹੈਗਾ, ਉਹ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ ਆ, ਇਹ ਕਹਿ ਸਕਦੇ ਹੈਗੇ। ਤੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈਗੀ ਆ, ਉਹ ਕਹਿ ਰਹੇ ਨੇ ਕਿ ਜੀ ਸਾਡੇ ਕੋਲ ਪਿੰਡ ਬਹੁਤ ਜ਼ਿਆਦਾ ਆ, ਜਿਸ ਕਰਕੇ ਜਿਹੜਾ ਹੈ ਕਿ ਕਮੇਟੀਆਂ ਬਣਾਉਣ 'ਚ ਬੜੀ ਦਿੱਕਤ ਆ ਰਹੀ ਹੈਗੀ ਆ। ਤੇ ਵੀ ਜੇ ਪਿੰਡ ਬਹੁਤ ਜ਼ਿਆਦਾ ਹੈਗੇ ਆ, ਜੇ ਰੋਜ਼ ਦਾ ਦੋ ਪਿੰਡ ਵੀ ਜਾਂ ਤਿੰਨ ਪਿੰਡ ਕੱਢੇ ਜਾਣ ਸਵੇਰੇ, ਦੁਪਹਿਰੇ, ਸ਼ਾਮ ਨੂੰ, ਤਾਂ ਕਿੱਡੀ ਕੁ ਵੱਡੀ ਗੱਲ ਹੈਗੀ ਆ ਬਲੋਕ ਪੱਧਰ ਦੇ ਉੱਪਰ। ਹੁਣ ਤੁਸੀਂ ਸਾਡੇ ਪਿੰਡ ਗਰਚਿਆਂ ਦੀ ਪੰਚਾਇਤ ਲੈ ਲਓ। ਮੈਂ ਪੰਚਾਇਤ ਨਾਲ ਗੱਲ ਕੀਤੀ, ਸਰਪੰਚ ਨਾਲ ਗੱਲ ਕੀਤੀ, ਪੰਚਾਂ ਨਾਲ ਗੱਲ ਕੀਤੀ। ਉਹ ਕੰਮ ਤਾਂ ਕਰਨਾ ਚਾਹੁੰਦੇ ਹੈਗੇ। ਵਾਟਰ ਸਪਲਾਈ ਦੇ ਅੰਦਰ ਗੰ- ਗੰਦਗੀ ਕਿੰਨੀ ਜ਼ਿਆਦਾ ਪਈ ਹੋਈ ਆ, ਢੇਰ ਪਏ ਹੋਏ ਆ, ਗੰਦਗੀ ਦਾ ਖਲਾਰਾ ਤੇ ਖਲਾਰਾ ਪਿਆ ਹੋਇਆ ਹੈਗਾ ਆ, ਪਰ ਉੱਥੇ ਪੰਚਾਇਤ ਕੰਮ ਨਹੀਂ ਕਰ ਸਕਦੀ। ਉਹਦੇ ਪਿੱਛੇ ਕਾਰਨ ਇਹ ਹੈਗਾ ਕਿ ਜਦੋਂ ਮਹਿਕਮੇ ਨੇ ਪਿੰਡ ਗਰਚਾ ਦੀ, ਇਹ ਤੋਂ ਇਲਾਵਾ ਹੋਰ ਵੀ ਕਈ ਪਿੰਡ ਆ, ਅਸੀਂ ਦਿਖਾਵਾਂਗੇ ਆਪ ਜਾ ਕੇ ਆਪਣੇ ਚੈਨਲਾਂ ਦੇ ਉੱਪਰ, ਜੇਕਰ ਕਮੇਟੀ ਨਹੀਂ ਬਣੀ ਹੋਏਗੀ, ਕਮੇਟੀ ਦੇ ਮੈਂਬਰ ਨਹੀਂ ਬਣੇ ਹੋਣਗੇ, ਉਹਨਾਂ ਹੱਥ ਪੂਰੀ ਤਰ੍ਹਾਂ ਚਾਰਜ ਨਹੀਂ ਹੋਏਗਾ, ਤਾਂ ਤੁਸੀਂ ਸੋਚੋ ਕਿ ਵਾਟਰ ਸਪਲਾਈ ਦਾ ਜਿਹੜਾ ਅੰਦਰ ਕੰਮ ਹੋਣ ਵਾਲਾ ਹੈ ਜਾਂ ਲੀਕੇਜ ਵਗੈਰਾ ਹੈਗੀ ਆ ਜਾਂ ਹੋਰ ਹੈਗੇ ਆ, ਉਹ ਕਿੱਦਾਂ ਕੀਤੀ ਜਾਏਗੀ? ਕੀ ਕੋਈ ਲੀਕੇਜ ਵਗੈਰਾ ਹੁੰਦੀ ਆ ਤਾਂ ਕੀ ਲੋਕ ਗੰਦਾ ਪਾਣੀ ਪੀਣ? ਜੇ ਟੈਂਕੀ ਦੀ ਸਫਾਈ ਕਰਾਣੀ ਹੈਗੀ ਆ ਪੰਚਾਇਤਾਂ ਦਾ, ਦੇਖੋ ਤੁਸੀਂ ਦੇਖਿਆ ਹੋਣਾ ਕਿ ਕਾਫੀ ਸਮਾਂ ਪਹਿਲਾਂ ਦੀਆਂ ਵੋਟਾਂ ਵੀ ਪੈ ਚੁੱਕੀਆਂ, ਮੰਨ ਲਓ ਪੰਚਾਇਤ ਨੇ ਟੈਂਕੀ ਦੀ ਸਫਾਈ ਕਰਾਣੀ ਆ ਤਾਂ ਉਹ ਕਿੱਦਾਂ ਕਰਾ ਸਕਦੀ ਆ? ਜੇ ਕਮੇਟੀ ਨਹੀਂ ਬਣੀ, ਇਹਦਾ ਕਸੂਰਵਾਰ ਕੌਣ ਹੈ? ਸੰਬੰਧਿਤ ਮਹਿਕਮਾ ਵਾਟਰ ਸਪਲਾਈ ਦਾ, ਜਿਹੜਾ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ ਹੁੰਦਾ ਆ ਹੈਗਾ ਆ। ਮੈਂ ਵਾਟਰ ਸਪਲਾਈ 'ਚ ਕਾਫੀ ਸਮਾਂ ਕੰਮ ਕੀਤਾ।
ਉਸ ਵਕਤ ਇੰਨੀ ਤੇਜ਼ੀ ਸੀਗੀ ਕਿ ਆਹ ਪੰਚਾਇਤ ਬਣੀ ਅਤੇ ਹਫ਼ਤੇ ਦੇ ਅੰਦਰ ਪੰਚਾਇਤ ਦੀ ਕਮੇਟੀ ਵਾਟਰ ਸਪਲਾਈ ਦੀ ਬਣ ਜਾਂਦੀ ਸੀਗੀ। ਤਾਂ ਉਸ ਵੇਲੇ ਵੀ ਤਾਂ ਉਨੇ ਹੀ ਪਿੰਡ ਹੁੰਦੇ ਸੀਗੇ। ਜਾਂ ਤਾਂ ਮੈਨੂੰ ਲੱਗਦਾ ਹੈ ਕੋਈ ਸਰਕਾਰਾਂ ਜਿਹੜੀਆਂ ਆ ਕੁਛ ਉਹਨਾਂ ਦਾ ਕੁਛ ਇਹਦੇ ਇਹਨਾਂ ਦੇ ਪਿੱਛੇ ਹੱਥ ਆ ਕਿ ਮਹਿਕਮੇ ਦੇ ਮੁਲਾਜ਼ਮਾਂ ਨੂੰ ਕਿਹਾ ਕੋਈ ਨਹੀਂ, ਹੌਲੀ ਹੌਲੀ ਕੰਮ ਕਰੀ ਚੱਲਿਓ। ਫਿਰ ਲੱਗਦਾ ਤਾਂ ਇਹੀ ਆ। ਜਦ ਪਹਿਲਾਂ ਜਦੋਂ ਵਾਟਰ ਸਪਲਾਈ ਦੀਆਂ ਕਮੇਟੀਆਂ ਪੰਚਾਇਤ ਦੇ ਅੰਡਰ ਜਿਹੜੀਆਂ ਆਉਂਦੀਆਂ ਸੀ, ਬਣਦੀਆਂ ਸੀਗੀਆਂ, ਤਾਂ ਇੱਕ ਹਫ਼ਤਾ ਵੀ ਨਹੀਂ ਸੀ ਲੱਗਦਾ। ਸਾਰੇ ਪਿੰਡਾਂ ਦੀਆਂ ਕਮੇਟੀਆਂ ਤਕਰੀਬਨ ਹਫ਼ਤੇ ਪੰਦਰਾਂ ਦਿਨ ਦੇ ਵਿੱਚ ਸਾਰਿਆਂ ਦੀਆਂ ਸਾਰੀਆਂ ਕਮੇਟੀਆਂ ਬਣਾ ਕੇ ਚਾਰਜ ਹੱਥ ਵਿੱਚ ਹੱਥ ਵਿੱਚ ਦੇ ਦਿੱਤਾ ਜਾਂਦਾ ਸੀ ਪੰਚਾਇਤਾਂ ਦੇ, ਔਰ ਉਹਦਾ ਕੰਮ ਕੀਤਾ ਜਾਂਦਾ ਸੀਗਾ, ਕੰਮ ਕਰਦੇ ਸੀ। ਹੁਣ ਗਰਚਿਆਂ ਦੀ ਪੰਚਾਇਤ ਕੰਮ ਕਰਨਾ ਚਾਹੁੰਦੀ ਆ, ਪਰ ਮਹਿਕਮੇ ਨਾਲ ਕਈ ਵਾਰ ਕੰਟੈਕਟ ਕੀਤਾ, ਮੈਂ ਖੁਦ ਜੇਈ ਸਾਹਿਬ ਨਾਲ ਵੀ ਕੰਟੈਕਟ ਕੀਤਾ, ਉਹ ਕਹਿ ਦਿੰਦੇ ਆ ਕਿ ਨਹੀਂ ਜੀ, ਇਹ ਮੇਰੇ ਹੱਥ ਨਹੀਂ ਹੈਗਾ, ਉਹਦੇ ਹੱਥ ਹੈਗਾ। ਅਤੇ ਅਸੀਂ ਵੀ ਆਪਣੇ ਚੈਨਲ ਦੇ ਉੱਪਰ ਖਬਰਾਂ ਵੀ ਲਗਾਈਆਂ ਹੈਗੀਆਂ ਆ, ਪਰ ਮੈਨੂੰ ਲੱਗਦਾ ਕਿ ਚੈਨਲਾਂ ਦਾ ਕੋਈ ਇਹਨਾਂ 'ਤੇ ਪ੍ਰਭਾਵ ਨਹੀਂ ਪੈਂਦਾ। ਇਹ ਸੋਚਦੇ ਹੈਗੇ ਆ ਕਿ ਰੋਜ਼ ਦੇ ਰੋਜ਼ ਖਬਰਾਂ ਲੱਗਦੀਆਂ, ਇੱਦਾਂ ਤਾਂ ਲੱਗਦੀਆਂ ਰਹਿੰਦੀਆਂ ਹੈਗੀਆਂ ਆ। ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਪਤਾ ਨਹੀਂ ਕਿਉਂ ਨਜ਼ਰ ਆ ਰਹੇ ਹੈਗੇ ਆ। ਕੋਈ ਸਮਾਂ ਨਹੀਂ ਤੈਅ ਕਰ ਰਹੇ ਪੰਚਾਇਤਾਂ ਦੇ ਨਾਲ ਕਿ ਕਦੋਂ ਤੁਹਾਡੀ ਅਸੀਂ ਕਮੇਟੀ ਬਣਾਵਾਂਗੇ। ਕੋਈ ਲੜ ਸਿਰਾ ਨਹੀਂ ਉਹਨਾਂ ਦੇ ਹੱਥ ਫੜਾ ਰਹੇ ਹੈਗੇ ਆ। ਇਹ ਜਿਹੜੇ ਮਹਿਕਮੇ ਵਾਲੇ ਹੈਗੇ ਆ, ਕਿਉਂ ਨਹੀਂ ਪੰਚਾਇਤਾਂ ਨੂੰ ਆਪਣੇ ਕੋਈ ਫੋਨ ਕਰਦੇ ਆ ਜਾਂ ਕਹਿੰਦੇ ਹੈਗੇ ਕਿ ਭਾਈ ਇਹ ਇਸ ਇਸ ਦਿਨ ਤੁਹਾਡੀ ਕਮੇਟੀ ਬਣਾਈ ਜਾਏਗੀ, ਇਸ ਦਿਨ ਤੁਹਾਡੀ ਕਮੇਟੀ ਬਣਾ- ਬਣਾਈ ਜਾਵੇਗੀ? ਇਹ ਘਾਲਾ ਮਾਲਾ ਹੈ ਕਿੱਥੇ ਹੈਗਾ ਆ? ਕਿੱਥੋਂ ਹਦਾਇਤ ਹੋਈ ਹੋਈ ਹੈਗੀ ਆ ਕਿ ਇੰਨਾ ਸਮਾਂ ਪੰਚਾਇਤ ਦੇ ਬੀਤ ਜਾਣ 'ਤੇ ਵੀ ਵਾਟਰ ਸਪਲਾਈ ਦੀ ਕਮੇਟੀਆਂ ਜਿਹੜੀਆਂ ਉਹ ਨਹੀਂ ਬਣ ਸਕੀਆਂ ਹੈਗੀਆਂ ਜੋ ਪੰਚਾਇਤਾਂ ਦੇ ਅੰਡਰ ਆ? ਪੰਚਾਇਤ, ਮਾਫ ਕਰਨਾ, ਪੰਚਾਇਤਾਂ ਨੇ ਆਪਣੇ ਹਿਸਾਬ ਦੇ ਨਾਲ ਫੈਸਲੇ ਕਰਨੇ ਹੁੰਦੇ ਆ। ਕਈਆਂ ਨੇ ਬਿੱਲ ਘਟਾਉਣੇ ਹੁੰਦੇ ਆ, ਕਈਆਂ ਨੇ ਬਿੱਲ ਮਾਫ ਕਰਨੇ ਹੁੰਦੇ ਆ, ਕਈਆਂ ਨੇ ਡਿਵੈਲਪਮੈਂਟ ਕਰਨੀ ਹੁੰਦੀ ਆ। ਕਿਉਂਕਿ ਜਿਹੜਾ ਇਹ ਵਾਟਰ ਸਪਲਾਈ ਦਾ ਪੈਸਾ ਇਕੱਠਾ ਹੁੰਦਾ ਨਾ, ਇਹਨੂੰ ਤੁਸੀਂ ਪਿੰਡ 'ਤੇ ਨਹੀਂ ਵਰਤ ਸਕਦੇ ਹੈਗੇ। ਵਾਟਰ ਸਪਲਾਈ ਦੇ ਅੰਦਰੇ ਅੰਦਰੇ ਵਰਤਣਾ ਜਾਂ ਵਾਟਰ ਸਪਲਾਈ ਦੇ ਹੀ ਕੰਮਾਂ 'ਤੇ ਵਰਤਿਆ ਜਾ ਸਕਦਾ ਹੈਗਾ ਆ। ਪਰ ਨਹੀਂ, ਮਹਿਕਮਾ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ ਆ। ਪੰਚਾਇਤਾਂ ਉਡੀਕ ਰਹੀਆਂ ਆ ਕਿ ਕਦੋਂ ਸਾਡੀ ਕਮੇਟੀ ਬਣੇ, ਕਦੋਂ ਸਾਡੇ ਮੈਂਬਰ ਬਣਾਏ ਜਾਣ, ਕਦੋਂ ਅਸੀਂ ਮਤੇ ਪਾਈਏ ਅਤੇ ਕਦੋਂ ਟੈਂਕੀਆਂ ਦੇ ਜਿਹੜੀ ਹੈਗੀ ਆ ਉਹਦੀ ਸਾਫ਼ ਸਫਾਈ ਕਰਾਈਏ, ਕਦੋਂ ਉਹ ਜਿਹੜੇ ਟੈ ਪਾਣੀ ਵਾਲੀ ਟੈਂਕੀ ਦੇ ਥੱਲੇ ਦੀ ਗਰਾਊਂਡ ਹੈਗੀ ਆ ਉਹਦੀ ਸਾਫ਼ ਸਫਾਈ ਕਰਾਈ ਜਾਵੇ, ਉੱਥੇ ਕੀ ਕੀਤਾ ਜਾਵੇ। ਪਰ ਨਹੀਂ, ਮੈਂ ਵਾਟਰ ਸਪਲਾਈ ਦੇ ਮਹਿਕਮਾ ਤਾਂ ਚੁੱਪ ਕਰਕੇ ਬਿਲਕੁਲ ਜਿਹੜਾ ਹੈ ਸੁੱਤਾ ਪਿਆ ਆ ਕੁੰਭਕਰਨ ਦੀ ਨੀਂਦ। ਕੋਈ ਲੜ ਸਿਰਾ ਨਹੀਂ ਕਿਸੇ ਨੂੰ ਫੜਾ ਰਿਹਾ ਹੈਗਾ ਆ। ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲ ਇਹ ਸਾਰੀਆਂ ਖਬਰਾਂ ਆਉਂਦੀਆਂ ਆ, ਔਰ ਅਸੀਂ ਜਦੋਂ ਕੰਟੈਕਟ ਕਰਦੇ ਹਾਂ ਸਰਪੰਚਾਂ ਨਾਲ, ਉਹ ਕਹਿੰਦੇ ਅਸੀਂ ਦੱਸੋ ਕੀ ਕਰੀਏ, ਕਮੇਟੀ ਤਾਂ ਉਹਨਾਂ ਨੇ ਬਣਾਉਣੀ ਆ, ਸਾਡੇ ਵੱਲੋਂ ਤਾਂ ਜਦੋਂ ਮਰਜ਼ੀ ਫੋਨ ਕਰਕੇ ਆ ਜਾਣ, ਅਸੀਂ ਤਿਆਰ ਹੈਗੇ ਹਾਂ। ਸੋ ਮੈਂ ਰਿਕੁਐਸਟ ਕਰਦਾ ਹਾਂ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਪਾਸੇ ਵੱਲ ਭਾਈ ਧਿਆਨ ਦਿਓ। ਇਕੱਲੇ ਬਿਜਲੀ ਦੇ ਬਿੱਲ ਮਾਫ ਕਰਕੇ ਵਾਹ ਵਾਹ ਨਾ ਖੱਟੀ ਚਲੋ।
ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਰੁਕੇ ਹੋਏ ਹੈਗੇ ਆ, ਉਹਨਾਂ ਪਾਣੀ ਕਹਿੰਦੇ ਜੀ ਸਾਫ਼ ਸੁਥਰਾ ਪਾਣੀ ਮਿਲਣਾ ਚਾਹੀਦਾ ਆ। ਕਦ ਦੀਆਂ ਟੈਂਕੀਆਂ ਸਾਫ਼ ਹੋਈਆਂ ਆ? ਕਿੰਨਾ ਚਿਰ ਹੋ ਗਿਆ ਪਾਣੀ ਦੀਆਂ ਟੈਂਕੀਆਂ ਨੂੰ ਸਾਫ਼ ਕੀਤਾ ਹੋਇਆ? ਅਤੇ ਲੋਕ ਉਹ ਪਤਾ ਨਹੀਂ ਉਹਦੇ ਵਿੱਚ ਹੁਣ ਕੀ ਕੁਛ ਹੋਵੇ, ਲੋਕ ਉਹੀ ਪਾਣੀ ਪੀ ਰਹੇ ਹੈਗੇ ਆ। ਅਤੇ ਕੱਲ੍ਹ ਨੂੰ ਕੋਈ ਗੰਭੀਰ ਬਿਮਾਰੀ ਲੱਗ ਜਾਂਦੀ ਆ, ਕੱਲ੍ਹ ਨੂੰ ਕੋਈ ਉਹ ਪਾਣੀ ਟੂਟੀਆਂ ਦਾ ਪੀਣ ਦੇ ਨਾਲ ਕੋਈ ਸਮੱਸਿਆ ਖੜ੍ਹੀ ਹੋ ਜਾਂਦੀ ਆ, ਤਾਂ ਫਿਰ ਕਹਿ ਦੇਣ ਇਹ ਸਰਪੰਚ ਪੰਚ ਜ਼ਿੰਮੇਵਾਰ ਹੈਗੇ ਆ, ਆਪਣਾ ਪੱਲਾ ਝਾੜ ਜਾਊਗਾ ਮਹਿਕਮਾ। ਫਿਰ ਜ਼ਿੰਮੇਵਾਰੀ ਸਾਰੀ ਇਹ ਉਸ ਮਹਿਕਮੇ ਦੀ ਬਣਦੀ ਹੈਗੀ ਆ ਜੋ ਕਮੇਟੀ ਨਹੀਂ ਬਣਾ ਰਹੀ ਹੈਗੀ, ਸੰਬੰਧਿਤ ਮਹਿਕਮਾ। ਹੁਣ ਦੇਖਦੇ ਹਾਂ ਆਹ ਖਬਰ ਲੱਗਣ ਤੋਂ ਬਾਅਦ ਕਿੰਨਾ ਕੁ ਅਸਰ ਹੁੰਦਾ ਆ, ਕਦ ਕੁ ਗਰਚਿਆਂ ਦੀ ਕਮੇਟੀ ਬਣਦੀ ਆ ਪੰਚਾਇਤੀ ਜਿਹੜੀ ਆ ਵਾਟਰ ਸਪਲਾਈ ਦੀ, ਕਿ ਕਦੋਂ ਕੁ ਹੋਰ ਕਮੇਟੀਆਂ ਬਣਦੀਆਂ ਹੈਗੀਆਂ ਆ। ਅਸੀਂ ਦੇਖੋ ਜਦੋਂ ਵਾਟਰ ਸਪਲਾਈ ਦਾ ਮਹਿਕਮਾ ਚੰਗੇ ਕੰਮ ਕਰਦਾ ਤਾਂ ਅਸੀਂ ਉਹ ਸਾਰੇ ਲਾਉਂਦੇ ਹਾਂ, ਅਤੇ ਭਾਈ ਜਿੱਥੇ ਕਮੀ ਹੈਗੀ ਆ ਉਹ ਵੀ ਲਾਉਣੀ ਆ, ਤਾਂ ਫਿਰ ਇਹ ਫਿਰ ਗੁੱਸਾ ਖਾ ਜਾਂਦੇ ਆ। ਕੈਂਸ ਸਾਹਿਬ ਖਬਰ ਕਾਹਨੂੰ ਲਾਉਣੀ ਸੀ, ਕੈਂਸ ਸਾਹਿਬ ਇਹ ਕਾਹਨੂੰ ਕਰਨਾ ਸੀਗਾ। ਅਤੇ ਫਿਰ ਕੈਂਸ ਸਾਹਿਬ ਨੇ ਤਾਂ ਕਰਨਾ ਹੀ ਕਰਨਾ ਹੈ। ਜਿੱਥੇ ਪਿੰਡ ਦਾ ਸਵਾਲ ਆ ਜਾਵੇ, ਮੇਰਾ ਆਪਣਾ ਪਿੰਡ ਆ, ਉੱਥੇ ਤੇ ਮੈਂ ਚਾਹੇ ਸਰਕਾਰੀ ਮਹਿਕਮਾ ਕੋਈ ਵੀ ਹੋਵੇ ਜਿੱਥੇ ਹੁਣ ਤਾਈ ਕਰਦਾ ਹੈਗਾ, ਉਹਨਾਂ ਦੀ ਮੈਂ ਖਬਰ ਲਗਾਉਣੀ ਹੀ ਲਗਾਉਣੀ ਆ। ਸੋ ਹੁਣ ਵਾਟਰ ਸਪਲਾਈ ਨੂੰ ਮੈਂ ਬੇਨਤੀ ਕਰਦਾ ਹਾਂ, ਇਹ ਵੀਡੀਓ ਮੈਂ ਇੱਕ ਹੋਰ ਦੱਸ ਦਿੰਦਾ, ਸੰਬੰਧਿਤ ਅਧਿਕਾਰੀਆਂ ਤੱਕ ਵੀ ਪਹੁੰਚ ਜਾਣੀ ਆ। ਮੈਂ ਖੁਦ ਉਹਨਾਂ ਦੇ WhatsApp number 'ਤੇ ਭੇਜ ਦੇਣੀ ਹੈਗੀ ਆ। ਜੇ ਫਿਰ ਵੀ ਧਿਆਨ ਨਹੀਂ ਕਰਦੇ ਤੇ ਫਿਰ ਅਸੀਂ ਤੁਹਾਨੂੰ ਖੁਦ ਮਿਲ ਕੇ ਇਹਦੇ ਕਾਰਨ ਜਾਣਾਂਗੇ।